ਸੰਗਤ ਦੀ ਬਹੁਤ ਸੇਵਾ ਆਉਂਦੀ ਸਾਡੇ ਕੋਲ। ਹੁਣ ਗੁਰਦਾਸਪੁਰੋਂ ਵੜੇਵੇਂ ਆਏ ਸੀ, ਵੜੇਵੇਂ ਜਿਹੜੇ ਦਲਾ ਕੇ ਜਿਹੜੇ ਵੜੇਵੇਂ ਲਿਆਉਂਦੇ, ਗੁੜ ਲਿਆਉਂਦੇ ਆ ਨਾਲ ਅਸੀਂ ਚੋਖਰ ਲਿਆਉਂਦੇ ਆ, ਸਭ ਕੁਝ ਲਿਆਉਂਦੇ ਆ। ਪਰ ਠੰਡ ਦਾ ਹੁਣ ਤਰਪਾਲਾਂ ਥੋੜ੍ਹਾ ਅਸੀਂ ਲਾਉਣੀਆਂ ਨੇ। ਤਰਪਾਲਾਂ ਦਾ ਅਰੇਂਜਮੈਂਟ ਤੇ ਇਹਨਾਂ ਨੇ ਕਰਨਾ ਜਾਂ ਪ੍ਰਸ਼ਾਸਨ ਨੇ ਕਰਨਾ ਨਾ। ਪ੍ਰਸ਼ਾਸਨ ਦਾ ਕੋਈ ਬੰਦਾ ਵੀ ਇੱਕ ਹਫ਼ਤੇ 'ਚ ਇੱਕ ਬੰਦਾ ਤੇ ਵਿਜ਼ਿਟ ਕਰੇ ਇੱਥੇ ਆਣ ਕੇ ਵੀ, ਮੌਕਾ ਤੇ ਵੇਖੇ ਆਣ ਕੇ, ਜੇ ਸਰਕਾਰੀ ਗਊਸ਼ਾਲਾ ਤੇ। ਮੈਂ ਤੇ ਭਗਵੰਤ ਮਾਨ ਜੀ ਨੂੰ ਵੀ ਬੇਨਤੀ ਕਰਦਾ ਵੀ ਇੱਥੇ ਜੇ ਡੇਰੇ ਤੁਸੀਂ ਆਉਣਾ ਤੇ ਇੱਕ ਵਾਰੀ ਕਲਾਨੌਰ ਗਊਸ਼ਾਲਾ ਦੇ ਵਿੱਚ ਤੇ ਆਓ ਤੁਸੀਂ, ਆਣ ਕੇ ਮੌਕਾ ਤੇ ਵੇਖੋ ਆਣ ਕੇ ਵੀ ਇਹਨਾਂ ਦਾ ਕਿੰਨੇ ਕਰਨਾ ਅਰੇਂਜਮੈਂਟ ਇਹਨਾਂ ਦਾ। ਠੇਕਾ ਲੈਣ ਨੂੰ ਸਾਰੇ ਠੇਕਾ ਲੈ ਲੈਂਦੇ, ਬਾਕੀ ਕਾਰਵਾਈ ਕਿੰਨੇ ਕਰਨੀ ਹੈ ਜੀ ਇੱਥੇ?
ਤੁਸੀਂ ਜੁੜੇ ਜੀ ਕਲਾਨੌਰ ਪੋਸਟ ਨਿਊਜ਼ ਦੇ ਨਾਲ। ਇਸ ਟਾਈਮ ਖੜੇ ਹਾਂ ਕਲਾਨੌਰ ਦੀ ਸਰਕਾਰੀ ਗਊਸ਼ਾਲਾ ਵਿੱਚ, ਜਿੱਥੇ ਆ ਕੇ ਦੇਖਿਆ ਕਿ ਬਹੁਤ ਹੀ ਤਰਸਯੋਗ ਹਾਲਤ ਬਣੀ ਹੋਈ ਹੈ ਗਊਆਂ ਦੀ। ਕਈ ਬੱਚੇ ਰੱਬ ਨੂੰ ਪਿਆਰੇ ਹੋ ਚੁੱਕੇ ਨੇ। ਸਾਡੇ ਨਾਲ ਜਿਹੜੇ ਗਊਸ਼ਾਲਾ ਦੇ ਸੇਵਾ ਕਰਦੇ ਨੇ, ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਭਾਜੀ, ਕੀ ਨਾਂ ਜੀ ਆਪਣਾ ਜੀ?
ਮੇਰਾ ਨਾਮ ਵਰਿੰਦਰ ਕੁਮਾਰ ਹੈ ਜੀ, ਮੈਂ ਕਲਾਨੌਰ ਤੋਂ ਬਿਲੋਂਗ ਕਰਦਾ। ਅਸੀਂ ਸਵੇਰੇ ਰੋਜ਼ ਇੱਥੇ ਸੇਵਾ ਕਰਨ ਆਉਂਦੇ ਆ। ਅਸੀਂ ਇੱਕ ਦਿਨ ਐਸਡੀਐਮ ਸਾਹਿਬ ਨੂੰ ਵੀ ਫੋਨ ਕੀਤਾ ਸੀ ਵੀ ਇੱਥੇ ਠੰਡ ਦਾ ਕੋਈ ਜਿਹੜੀ ਹੈਗੀ ਆ, ਉਹਦਾ ਨਾ ਵੱਛਿਆਂ ਛੋਟਿਆਂ ਦਾ ਜਿਹੜਾ ਨਾ ਉਹ ਤਰਪਾਲਾਂ ਦਾ ਕੋਈ ਹੋਰ ਅਰੇਂਜਮੈਂਟ ਕੀਤਾ ਜਾਏ, ਤੇ ਉਹਨਾਂ ਕਿਹਾ ਜੀ ਏਡੀਸੀ ਸਾਹਿਬ ਨਾਲ ਗੱਲ ਕਰ ਲਓ ਤੁਸੀਂ ਜੀ। ਅਸੀਂ ਹੁਣ ਇੰਨੀ ਦੂਰ ਅਪਰੋਚ ਨਹੀਂ, ਅਸੀਂ ਮੀਡੀਆ ਨੂੰ ਤਾਂ ਸੱਦਿਆ ਵੀ ਅਸੀਂ ਇੰਨੀ ਦੂਰ ਅਪਰੋਚ ਨਹੀਂ ਕਰ, ਸਾਡੇ ਕੋਲ ਇੰਨਾ ਟਾਈਮ ਨਹੀਂ ਹੈਗਾ ਵੀ ਏਡੀਸੀ ਸਾਹਿਬ ਕੋਲ ਜਾ ਕੇ ਤੇ ਉੱਥੇ ਜਾ ਕੇ ਮਿਲੀਏ। ਅੱਜ ਵੀ ਅਸੀਂ ਆਪਣਾ ਜਿਹੜਾ ਗਊ ਮਾਤਾ ਦਾ ਗਰੁੱਪ ਬਣਿਆ, ਉਹਦੇ ਵਿੱਚ ਵੀ ਵੀਡੀਓ ਇੱਕ ਪੋਸਟ ਕੀਤੀ ਆ, ਉਹ ਵੀ ਵੇਖੀ ਜਾਏ ਕਿ ਇਹਨਾਂ ਦਾ ਠੰਡ ਤੋਂ ਬਚਾਉਣ ਵਾਸਤੇ ਕੀ ਅਰੇਂਜਮੈਂਟ ਕੀਤਾ ਗਿਆ ਵਾ। ਅੱਜ 10 ਦਿਨ ਹੋ ਗਏ ਨੇ ਇਸ ਗੱਲ ਨੂੰ ਬਾਰ-ਬਾਰ ਅਸੀਂ ਦੁਹਰਾ ਰਹੇ ਆ ਕਿ ਇਹ ਜਿਹੜੇ ਛੋਟੇ ਵੱਛੇ ਨੇ, ਇਹ ਠੰਡ ਨਾਲ ਮਰ ਰਹੇ ਨੇ। ਅੰਦਰ ਮੌਕਾ ਵੇਖ ਹੀ ਲਿਆ ਆ ਇਹਨਾਂ ਨੇ। ਹੁਣੇ ਤੁਹਾਨੂੰ ਆਪਣੇ ਪੱਤਰਕਾਰ ਸਾਹਿਬ ਵਿਖਾਉਂਦੇ ਨੇ ਵੀ ਅੱਖਾਂ ਦਾ ਹਾਲ ਵੇਖੋ ਇਹਨਾਂ ਦਾ ਕੀ ਹੈ, ਵੀ ਠੰਡ ਨਾਲ ਕੀ ਹਾਲ ਬਣਿਆ ਵਾ। ਤੇ ਇਸ ਹਿਸਾਬ ਨਾਲ ਜਿਸ ਤਰ੍ਹਾਂ ਰੋਜ਼ ਠੰਡ ਵੱਧ ਰਹੀ ਹੈ, ਇਹਦੇ ਨਾਲ ਇਹ ਮਰ ਜਾਣੇ ਨੇ ਬਹੁਤ ਜ਼ਿਆਦਾ। ਜਿਹੜੇ ਵੱਛੇ ਅਸੀਂ ਕੱਲ੍ਹ ਠੀਕ ਛੱਡ ਕੇ ਜਾਂਦੇ ਆ, ਉਹ ਅਗਲੇ ਦਿਨ ਨੂੰ ਮਰੇ ਹੁੰਦੇ ਨੇ ਵੱਛੇ ਜੀ ਉਹ।
ਇਹ ਤੇ ਵੈਸੇ ਵੀ ਮੈਡੀਕਲ ਦਾ ਸ਼ੈਲਟਰ ਹੋਮ ਬਣਾਇਆ ਹੁੰਦਾ ਜੀ।
ਹਾਂ, ਇਹ ਮੈਡੀਕਲ ਸ਼ੈਲਟਰ ਹੋਮ, ਇਹਦਾ ਤੇ ਵੱਧ ਤੋਂ ਵੱਧ ਅਰੇਂਜਮੈਂਟ ਕਰਨਾ ਚਾਹੀਦਾ ਵਾ। ਤੇ ਇਹਦਾ ਤੇ ਅਰੇਂਜਮੈਂਟ ਹੀ ਕੋਈ ਨਹੀਂ ਹੈਗਾ ਜੀ। ਆਹ ਸਾਈਡਾਂ ਤੇ ਵੇਖੋ, ਤੇ ਜਾਲੀ ਲੱਗੀ ਆ ਤੇ ਕੋਈ ਇੱਥੇ ਤਰਪਾਲ ਨਹੀਂ ਹੈਗੀ, ਕੋਈ ਬੋਰੀ ਨਹੀਂ ਲਾਈ, ਕੋਈ ਤੱਪੜ ਨਹੀਂ ਲਾਇਆ ਹੈਗਾ ਜੀ। ਗਿਆ ਜੀ, 5-6 ਦਿਨ ਤੋਂ ਵੱਛਾ ਖਰਾਬ ਸੀ, ਉਹਦੀਆਂ ਅੱਖਾਂ 'ਚ ਕੀੜੇ ਪਏ ਸੀ ਜੀ। ਸ਼ਾਇਦ ਸਾਡੇ ਇੱਕ ਬੰਦੇ ਕੋਲ ਵੀਡੀਓ ਵੀ ਹੋਏ, ਅਸੀਂ ਤੁਹਾਨੂੰ ਪ੍ਰੂਫ ਵੀ ਦੇ ਸਕਦੇ ਹਾਂ ਕਿ ਉਹਦੇ ਕੀੜੇ ਚੱਲ ਰਹੇ ਨੇ, ਉਹਦਾ ਕੋਈ ਅਰੇਂਜਮੈਂਟ ਨਹੀਂ ਜੀ।
ਪਰ ਇੱਥੇ ਤੇ ਡਾਕਟਰ ਪੱਕੇ ਬੈਠੇ ਨੇ ਜੀ।
ਉਹ ਹੁਣ ਅੱਜ ਡਾਕਟਰ ਸਾਹਿਬ ਨਾਲ ਵੀ ਸਾਡੀ ਹੋ ਰਹੀ ਹੈ, ਗੱਲਬਾਤ ਹੋ ਰਹੀ ਹੈ ਜੀ। ਅਸੀਂ ਮਿਲ ਕੇ ਜਾਣਾ ਡਾਕਟਰ ਸਾਹਿਬ ਨੂੰ ਵੀ ਇਹ ਕੀ ਕੀਤਾ ਜੀ, ਉਹਦੇ ਜਿਹੜੇ 7 ਦਿਨ ਕੀੜੇ ਪਏ ਰਹੇ ਨੇ, ਉਹਦਾ ਕੀ ਟ੍ਰੀਟਮੈਂਟ ਕੀਤਾ ਉਹਨਾਂ ਨੇ ਜੀ। ਜੇ ਇਹ ਤੇ ਡਾਕਟਰ ਨੇ, ਅਸੀਂ ਤੇ ਉਹਦਾ ਕੀੜੇ ਵਾਲੇ ਦਾ ਆਪ ਅਰੇਂਜਮੈਂਟ ਕਰ, ਪਰ ਕਿੰਨਾ ਕਿੰਨਾ ਅਰੇਂਜਮੈਂਟ ਅਸੀਂ ਕਰਨਾ ਜੀ। ਫਿਰ ਇਹ ਜਿਹੜੇ ਆਪਣੀ ਡਿਊਟੀ ਉੱਤੇ ਇਹਨਾਂ ਦਾ ਕੀ ਹੈ ਮਤਲਬ ਇੱਥੇ ਹੈਗਾ ਵਾ, ਜੇ ਅਸੀਂ ਸਾਰੇ ਕੰਮ ਕਰਨੇ ਆ।
ਸਵੇਰੇ।
ਤੁਸੀਂ ਜਿਹੜੇ ਗੋਦ ਲਏ ਮਤਲਬ ਇੰਨੇ ਡੰਗਰ, ਤੁਸੀਂ ਮਤਲਬ ਤੁਹਾਡੀ ਸੇਵਾ ਕੀ ਹੈਗੀ ਜੀ?
ਸਾਡੀ ਸੇਵਾ ਇਹ ਕਿ ਸਾਨੂੰ ਜਿਹੜੀ ਹੈ ਸੰਗਤ ਦਾ ਬਹੁਤ ਸਹਿਯੋਗ ਮਿਲਣ ਡਿਆ ਵਾ, ਸਾਨੂੰ ਸਮਾਨ ਬਹੁਤ ਜ਼ਿਆਦਾ ਆ ਜਾਂਦਾ ਵਾ। ਆਪਾਂ ਤੇ ਇਹਨਾਂ ਕੋਲ ਕੁਛ ਵੀ ਨਹੀਂ ਮੰਗਦੇ ਹੈਗੇ। ਆਪਾਂ ਤੇ ਇਹਨਾਂ ਨੂੰ ਕਹਿੰਦੇ ਵੀ ਤੁਸੀਂ ਸਵੇਰੇ ਪੱਠੇ ਪਾ ਦਿਆ ਕਰੋ, ਬਸ ਬਾਕੀ ਜਿਹੜਾ ਅਰੇਂਜਮੈਂਟ ਹੈ ਅਸੀਂ ਕਰ ਲਾਂਗੇ, ਔਰ ਕਰ ਵੀ ਰਹੇ ਆ। ਇਹ ਤੇ ਇਹਨਾਂ ਨੂੰ ਵੀ, ਜਿਹੜੀ ਅੰਦਰ ਟੀਮ ਹੈ, ਇਹਨਾਂ ਨੂੰ ਵੀ ਪਤਾ ਹੈਗਾ ਵੀ ਅਸੀਂ ਕੀ ਲਿਆ ਰਹੇ ਤੇ ਕੀ ਪਾ ਰਹੇ ਆ। ਤੇ ਬੇਨਤੀ ਤੇ ਇਹੋ ਹੀ ਹੈ ਸਾਡੀ ਇਹਨਾਂ ਅੱਗੇ ਵੀ ਜਿਹੜਾ ਡਾਕਟਰੀ ਰੂਮ ਹੈ, ਇਹਦਾ ਖਾਸ ਤੋਂ ਖਾਸ ਖਿਆਲ ਰੱਖਿਆ ਜਾਵੇ। ਇਹਦੇ ਅੰਦਰ ਤੇ ਛੋਟੇ ਛੋਟੇ ਵੱਛੇ ਨੇ, ਆ ਵੇਖ ਹੀ ਰਹੇ ਹੋ ਤੁਸੀਂ, ਵੀਡੀਓ ਵਿੱਚ ਵੀ ਵੇਖ ਲੈਣਾ ਤੁਸੀਂ ਵੀ ਛੋਟੇ ਛੋਟੇ ਵੱਛੇ ਨੇ। ਇਹ ਤੇ ਠੰਡ ਨਾਲ ਮਰ ਰਹੇ ਆ ਜੀ ਜ਼ਿਆਦਾ ਜੀ, ਸਿੱਧੀ ਜਿਹੜੀ ਗੱਲ ਹੈ ਜੀ, ਇਹ ਠੰਡ ਨਾਲ ਮਰ ਰਹੇ ਆ ਜੀ। ਕਿ ਆਪਣੇ ਗੁਰਦਾਸਪੁਰ ਦੇ ਬੰਦੇ ਵੀ ਹੈਗੇ ਨੇ, ਉਹਨਾਂ ਵੀ ਇਹਨਾਂ ਤੱਕ ਅਪਰੋਚ ਕੀਤੀ ਹੈ ਵੀ ਸਾਡੀ ਇੱਕ ਮੀਟਿੰਗ ਤੇ ਹੋਏ ਇਹਨਾਂ ਨਾਲ ਬੈਠ ਕੇ, ਆਪਾਂ ਇਹਨਾਂ ਨੂੰ ਇੱਥੋਂ ਦੀਆਂ ਸਮੱਸਿਆਵਾਂ ਜਿਹੜੀਆਂ ਨੇ ਉਹ ਦੱਸ ਸਕੀਏ। ਲੇਬਰ ਵੀ ਇੱਥੇ ਘਟ ਗਈ, ਅੱਗੇ ਨਾਲੋਂ ਘਟ ਚੁੱਕੀ ਹੈ ਲੇਬਰ ਵੀ। ਜੇ ਲੇਬਰ ਘੱਟ ਆ ਤੇ ਇੱਥੇ ਇਹਨਾਂ ਬੰਦਿਆਂ ਨੇ ਕਿਸ ਤਰ੍ਹਾਂ ਅਰੇਂਜਮੈਂਟ ਸਾਰਾ ਕਰ ਲੈਣਾ ਜੀ? ਜਾਂ ਤਾਂ ਲੇਬਰ ਵੀ ਵਧਾਈ ਜਾਏ ਇੱਥੇ ਜੀ। ਆ 70 ਤੋਂ 80 ਜਿਹੜੇ ਨੇ, ਇਹਨਾਂ ਵਾਸਤੇ ਇੱਕ ਬੰਦਾ ਇਹਨਾਂ ਨੇ ਦਿੱਤਾ ਜੀ ਸਾਨੂੰ ਜੀ। ਚਲੋ ਅਸੀਂ ਸਵੇਰੇ ਆਣ ਕੇ ਉਹਦਾ ਅੱਧਾ ਕੰਮ ਤੇ ਅਸੀਂ ਨਿਬੇੜ ਜਾਂਦੇ ਆ ਸਵੇਰੇ ਆਣ ਕੇ, ਪਰ ਇਹ ਹੈ ਵੀ ਇੱਧਰ ਵੱਧ ਤੋਂ ਮਤਲਬ ਜਿਹੜੀ ਗਊਸ਼ਾਲਾ ਇਹਦੇ ਅੰਦਰ ਜਿਹੜੇ ਉਹ ਜਿਹੜੇ ਹੈਗੇ ਨੇ ਬੰਦੇ ਰੱਖਣੇ, ਉਹ ਵੱਧ ਤੋਂ ਵੱਧ ਬੰਦੇ ਰੱਖੇ ਜਾਣ ਤਾਂ ਕਿ ਇਹਨਾਂ ਦਾ ਅਰੇਂਜਮੈਂਟ ਹੋ ਸਕੇ। ਹਾਲੇ ਤੇ ਇੱਧਰ ਆ, ਅਸੀਂ ਉੱਧਰ ਤਾਂ ਅਸੀਂ ਕਦੀ ਵੇਖਿਆ ਹੀ ਨਹੀਂ ਹੈਗਾ ਜੀ, ਗਏ ਨਹੀਂ।
ਦੋ ਉਧਰ ਮਰੇ ਪਏ ਨੇ।
ਦੋ ਉੱਧਰ ਮਰੇ ਪਏ ਨੇ, ਹਾਂਜੀ, ਠੀਕ ਹੈ ਜੀ।
ਮਤਲਬ ਇਹ ਤੁਹਾਡੇ ਕਹਿਣ ਦਾ ਮਤਲਬ ਠੰਡ ਨਾਲ ਮਰ ਰਹੇ ਨੇ, ਕੋਈ ਮਤਲਬ ਠੰਡ ਦਾ ਅਰੇਂਜਮੈਂਟ ਕੋਈ ਨਹੀਂ ਕੀਤਾ ਗਿਆ?
ਠੰਡ ਦਾ ਅਰੇਂਜਮੈਂਟ ਨਹੀਂ। ਆਹ ਵੇਖੋ ਜੀ, ਆਹ ਇਹਦਾ ਹਾਲ ਵੇਖੋ, ਆਹ ਲਾਓ ਵੀਡੀਓ ਜੀ ਇੱਥੇ। ਆਹ ਵੇਖੋ।
ਕੈਮਰਾ ਨੂੰ ਦਿਖਾਇਓ ਸਰ, ਆਹ ਦੇਖੋ।
ਆਹ ਵੇਖੋ ਜੀ ਹਾਲ ਇਹਨਾਂ ਦਾ। ਇਹਦਾ ਟ੍ਰੀਟਮੈਂਟ ਕਿਹਨੇ ਕਰਨਾ ਜੀ? ਉਹ ਜਿਹੜਾ ਵੱਛਾ ਅੰਦਰ ਮਰਿਆ ਪਿਆ, ਕੱਲ੍ਹ ਅਸੀਂ ਬਿਲਕੁਲ ਉਹਨੂੰ ਠੀਕ ਛੱਡ ਕੇ ਗਏ ਆ ਜੀ। ਪੱਠੇ ਖਾ ਰਿਹਾ, ਹੱਥਾਂ ਤੇ ਆਪਣੇ ਤੇ ਉਹਨੂੰ ਵੜੇਵੇਂ ਚਾਰ ਕੇ ਗਏ, ਗੁੜ ਚਾਰ ਕੇ ਗਏ ਆ ਤੇ ਅੱਜ ਮਰਿਆ ਪਿਆ ਜੀ ਉਹ। ਠੰਡ ਨਾਲ ਮਰ ਰਹੇ ਆ ਜੀ।
ਮਤਲਬ ਠੰਡ ਦਾ ਇੰਤਜ਼ਾਮ ਕੋਈ ਨਹੀਂ ਕੀਤਾ ਗਿਆ?
ਠੰਡ ਦਾ ਇੰਤਜ਼ਾਮ ਕੋਈ ਨਹੀਂ ਹੈਗਾ ਜੀ। ਬਾਕੀ ਉਹਨਾਂ ਦੇ ਜਿਹੜੇ ਪੱਠੇ ਨੇ ਉਹ ਠੀਕ ਆ ਰਹੇ ਨੇ ਹੁਣ। ਹੁਣ ਕੋਈ ਕੰਮ ਤੁਰ ਪਿਆ ਵਾ, ਪੱਠੇ ਠੀਕ ਆ ਰਹੇ ਨੇ ਉਹਨਾਂ ਦੇ, ਪਰ ਠੰਡ ਨਾਲ ਜਿਹੜਾ ਮਰ ਰਹੇ ਨੇ, ਇਹਦਾ ਕੋਈ ਅਰੇਂਜਮੈਂਟ ਕੀਤਾ ਜਾਵੇ।
ਗਊਸ਼ਾਲਾ ਦੇ ਰੱਖ ਰਖਾਵ ਅਤੇ ਗਊਆਂ ਦੇ ਸਿਹਤ ਸੰਬੰਧੀ ਡਾਕਟਰ ਮਨਜੇਸ਼ ਨਾਲ ਵੀ ਗੱਲਬਾਤ ਕੀਤੀ, ਆਓ ਸੁਣਾਉਂਦੇ ਹਾਂ ਉਹਨਾਂ ਨੇ ਇਸ ਸੰਬੰਧੀ ਕੀ ਕਿਹਾ।
ਟ੍ਰੀਟਮੈਂਟ ਚੱਲਦੀ ਹੈ, ਆਪਾਂ ਬੋਰਿਕ ਐਸਿਡ ਨਾਲ ਅੱਖਾਂ ਅੱਖਾਂ ਧੋਂਦੇ ਆ। ਸਾਡੇ ਕੋਲ ਫਾਰਮਾਸਿਸਟ ਹੈਗੇ ਆ, ਇਹਨਾਂ ਡਿਊਟੀ ਲੱਗੀ ਦੀ ਇੱਥੇ ਏਡੀਸੀ ਆਫਿਸ ਵੱਲੋਂ। ਇਹ ਆਪਣੇ ਟ੍ਰੀਟਮੈਂਟ ਉਹ ਲਿਖਦੇ ਆ। ਜੇ ਇਨ ਕੇਸ ਕੋਈ ਐਮਰਜੈਂਸੀ ਹੋਏ ਤੇ ਡਾਕਟਰ ਔਨ ਕਾਲ ਹੈ, ਡਾਕਟਰ ਮਨਮੀਤ ਹੈ ਜਾਂ ਡਾਕਟਰ ਮੈਂ ਵਾਂ, ਆਪਾਂ ਦੋਵੇਂ ਇੱਥੇ ਅਵੇਲੇਬਲ ਹੁੰਦੇ ਆ ਜਦੋਂ ਫੋਨ ਆ ਜਾਏ। ਵੈਸੇ ਮੈਂ ਰਹਿੰਦਾ ਇੱਥੇ ਹੀ ਆ ਸਾਰੀ ਦਿਹਾੜੀ, ਲਗਭਗ ਸਾਰਾ ਦਿਨ ਇੱਥੇ ਹੁੰਦਾ ਮੈਂ। ਬਸ ਤੇ ਇਹ ਹੈ ਥੱਲੋਂ ਪੱਕਾ ਹੋਣਾ ਚਾਹੀਦਾ ਹੈ। ਇਹਨਾਂ ਪ੍ਰਪੋਜ਼ਲ ਪਾਈ ਸੀ ਆਪਣੇ ਜਿਹੜੇ ਹੈਗੇ ਬੇਜ਼ੁਬਾਨ ਬੇਸਹਾਰਾ ਵਾਲੇ, ਉਹਨਾਂ ਪਾਈ ਪ੍ਰਪੋਜ਼ਲ। ਇੱਕ ਆਹ ਨਵੇਂ ਹਸਪੀਟਲ ਦੀ ਕੰਸਟਰਕਸ਼ਨ ਵਾਸਤੇ ਪਾਈ ਸੀ। ਇਹ ਬੀਡੀਓ ਆਫਿਸ ਨੇ ਕਰਨੀ, ਪਤਾ ਨਹੀਂ ਕਿੰਨੇ ਪੈਸੇ ਉਹਨਾਂ ਨੂੰ ਦੇਣੇ ਤੇ ਕਿੰਨੇ ਨਹੀਂ, ਬਟ ਹਲੇ 4-5 ਮਹੀਨੇ ਤੋਂ ਕੰਮ ਰੁਕਿਆ ਪਿਆ ਇੱਥੇ।
ਇਹ ਠੰਡ ਦਾ ਇੰਤਜ਼ਾਮ ਇੱਥੇ ਕੀ ਕੀਤਾ ਗਿਆ?
ਠੰਡ ਦਾ ਲਾਣ ਲੱਗੇ ਤਰਪਾਲਾਂ ਜੀ। ਕੱਲ੍ਹ ਠੇਕੇਦਾਰ ਨੂੰ ਫੋਨ ਕੀਤਾ ਸੀ, ਕਹਿੰਦੇ ਨੇ ਤਰਪਾਲਾਂ ਲਾ ਦਿੰਦੇ ਆਪਾਂ।
ਹਨਾ ਜੀ।
ਠੇਕੇਦਾਰ ਆ ਰਿਹਾ ਇੱਥੇ?
ਹਾਂ, ਆਉਂਦੇ, 3 ਦਿਨ ਪਹਿਲਾਂ ਆਏ। ਹਾਂ, ਉਦੋਂ ਆਏ ਸੀ ਤੇ ਉਹਨਾਂ ਨੂੰ ਫਿਰ ਹਮ ਦਿਖਾਇਆ ਸਭ ਕੀ ਕੀ ਰਿਕੁਆਇਰਮੈਂਟ ਸਾਡੀਆਂ ਹੈਗੀਆਂ। ਉਹ ਕਰ ਰਹੇ ਨੇ, ਕਹਿੰਦੇ ਕਰ ਦਿੰਦੇ ਆਪਾਂ ਜਲਦੀ ਜਲਦੀ।
ਤੇ ਉਹਨਾਂ ਦੇ ਨੋਟਿਸ 'ਚ ਨਹੀਂ ਆਂਦਾ ਵੀ ਆਪਾਂ ਇੰਨੇ ਡੰਗਰ ਮਰ ਰਹੇ ਪਏ ਆ ਤੇ ਆਪਾਂ ਇਹਨਾਂ ਦਾ ਕੋਈ ਹੱਲ ਕਰਨਾ ਆਪਣਾ?
ਨੋਟਿਸ ਤੇ ਆਪਾਂ ਦੱਸਦੇ ਹਾਂ ਉਹਨੂੰ, ਡੇਲੀ ਆਪਾਂ ਉਹਨੂੰ ਦੱਸਦੇ ਹਾਂ ਵੀ ਅੱਜ ਵੱਛਾ ਕੈਜੁਅਲਟੀ ਹੋਈ ਆ। ਛੋਟੇ ਬਹੁਤੇ ਜਿਹੜੇ ਪਸ਼ੂ ਆ, ਛੋਟੇ ਮਰਦੇ ਨੇ, because ਉਹ ਨਾ ਤੇ ਠੰਡ ਕਰਕੇ ਹੁੰਦੇ ਆ ਜਾਂ ਫਿਰ ਜਿਹੜਾ ਉਹਨੂੰ ਮਤਲਬ ਉਹਨਾਂ ਦਾ ਹਾਲੇ ਡਾਈਜੈਸ਼ਨ ਪ੍ਰੋਪਰ ਨਹੀਂ ਹੁੰਦੀ, ਫੀਡ ਉਹ ਖਾਣ ਲੋਕੀ ਪਹਿਲਾਂ ਹੀ ਛੱਡ ਜਾਂਦਾ, ਕੋਈ 2 ਮਹੀਨੇ ਛੱਡ ਜਾਂਦਾ, ਕੋਈ 3 ਮਹੀਨੇ ਛੱਡ ਜਾਂਦਾ, ਉਹਦੀ ਜ਼ਿਆਦਾ ਪ੍ਰੋਬਲਮ ਆ। ਜਾਂ ਸਾਡੇ ਕੋਲ ਐਨੀਮਲ ਜਿਹੜੇ ਆਉਂਦੇ ਆ, ਪਸ਼ੂ ਉਹ ਆਉਂਦੇ ਜਿਹੜੇ ਬਹੁਤੀ ਉਮਰ ਹੁੰਦੀ ਹੈ, ਉਹਨਾਂ ਦੀ ਕੈਜੁਅਲਟੀ। ਬਾਕੀ ਜਿਹੜੇ ਉੱਧਰ ਐਨੀਮਲ ਤਾਂ ਬਿਲਕੁਲ ਸਾਰੇ ਹੈਲਦੀ ਹੈ। ਹਾਂਜੀ।
ਤੇ ਡਾਕਟਰ ਸਾਹਿਬ, ਤੂੜੀ ਵਾਲੇ ਦਾ ਕੀ ਇੰਤਜ਼ਾਮ ਹੈ ਜੀ?
ਤੂੜੀ ਜਿਹੜਾ ਸਾਡੇ ਕੋਲ ਵਾਲਾ ਪਿਆ ਵਾ, ਜਿਹੜਾ ਪਰਾਲੀ ਵਾਲਾ, ਹਾਲੇ ਤੇ ਇਹੋ ਹੀ ਚੱਲਣ ਡਿਆ ਵਾ। ਤੂੜੀ ਉਹਨਾਂ ਨੂੰ ਕਹੀ, ਤੂੜੀ ਵੀ ਨਾਲ ਆ ਜਾਏਗੀ।
ਤੂੜੀ ਦਾ ਗੋਦਾਮ ਤਾਂ ਖਾਲੀ ਹੈ ਇੱਥੇ ਬਾਹਰ।
ਪਹਿਲਾਂ ਇਹੋ ਹੀ ਚੱਲਦੇ ਹੁੰਦੇ, ਥੋੜੀ ਦੇਰ ਆਪਾਂ ਇਹੋ ਹੀ ਚਲਾਉਂਦੇ ਆ, ਬਾਅਦ 'ਚ ਤੂੜੀ ਜਦੋਂ ਆ ਜਾਂਦੀ ਫਿਰ ਆਪਾਂ ਸ਼ੁਰੂ ਕਰ ਲੈਂਦੇ ਹਾਂ ਤੂੜੀ।
ਪਤਾ ਲੱਗਾ ਵੀ ਇੱਧਰ ਤਾਂ ਇਹ ਸੜੀ ਹੋਈ ਤੂੜੀ ਉਹ ਪਾ ਰਹੇ ਹੋ ਤੁਸੀਂ।
ਸੜੀ ਹੋਈ ਤੂੜੀ ਨਹੀਂ, ਸੜੀ ਤੂੜੀ। ਅੱਛਾ।
ਨਹੀਂ ਜੀ, ਸੜੀ ਤੂੜੀ ਪੈ ਰਹੀ ਹੈ ਜੀ।
ਅੱਛਾ ਜੀ।
ਮੈਂ ਖੁਦ, ਅਸੀਂ ਵੀਡੀਓ ਤੁਹਾਨੂੰ ਵਿਖਾ ਸਕਦੇ।
ਪਰ ਆਹ ਦੇਖਣਾ ਉਹ ਬੇਲ
ਵਿਦ ਪ੍ਰੂਫ ਨਾਲ ਤੁਹਾਨੂੰ ਜਿਹੜੀ ਚੀਜ਼ ਵੀ ਦਿਆਂਗੇ, ਪ੍ਰੂਫ ਨਾਲ ਦਿਆਂਗੇ ਜੀ।
ਉਹ ਵੇਖੋ ਜੀ, ਬੇਲ ਤੋਂ ਪਏ, ਪਰਾਲੀ ਪੂਰੀ ਪਈ ਹੈ, ਤੁਹਾਡੇ ਸਾਹਮਣੇ ਢੇਰ ਲੱਗੇ ਦੇ ਉੱਥੇ, ਹਨਾ ਜੀ। ਉਹ ਜਿਹਦੀ ਮਰਜ਼ੀ ਹੁੰਦੀ ਹੈ ਉਹ ਖਾ ਲੈਂਦੇ ਆ। ਉਹ ਬਾਹਰ ਵੀ ਉੱਧਰ ਦੇ ਢੇਰ ਲੱਗੇ ਦੇ ਆ।
ਅੰਦਰ ਅਸੀਂ ਦੇਖ ਕੇ ਆਏ ਹਾਂ, ਤੂੜੀ ਜਿਹੜੀ ਆ ਉਹ ਵੀ ਸੜੀ ਪਈ।
ਨਹੀਂ, ਉਹ ਤੂੜੀ ਤਾਂ ਪੁਰਾਣੀ ਹੈ, ਉਹ ਤੂੜੀ ਤਾਂ ਹਲੇ ਇਹਨਾਂ ਦੀ ਨਵੀਂ ਤੂੜੀ ਆਈ ਨਹੀਂ ਹੈਗੀ ਕੋਈ ਵੀ। ਹਾਂਜੀ, ਹਾਲੇ ਤਾਂ ਆਪਾਂ ਪਰਾਲੀ ਪਾਣ ਡੇ, ਸਾਨੂੰ ਜੋ ਭੇਜਦੇ ਆਪਾਂ ਉਹ ਪਾਈ।
ਚੋਕਰ ਨਹੀਂ ਪੈਣੀ, ਫੀਡ ਨਹੀਂ ਪੈਣੀ ਹੈਗੀ, ਕੋਈ ਖੁਰਾਕ ਨਹੀਂ।
ਪਰਾਲੀ ਚਲੋ ਵੰਡ ਪਾਣ ਡੇ ਨਾਲ।
ਹਾਂਜੀ।
ਵੰਡ ਪੈਣ ਡਿਆ, ਵੰਡ ਕਿੰਨਾ ਆਇਆ ਤੇਰੇ?
ਪੈਣੀ ਨਹੀਂ ਹੈਗੀ।
ਟਰਾਲੀ ਭਰ ਕੇ ਵੰਡ ਆਇਆ ਸੀ, ਗੰਨਾ ਆ ਰਿਹਾ, ਬਰਸਨ ਪਰਸੋਂ ਆਇਆ ਸੀ, ਜਵੀ ਆਈ ਦੀ ਸੀ, ਹਾਂ, 30 ਕੁਇੰਟਲ ਵੰਡ ਸੀ, ਉਹ ਯੂਜ਼ ਕਰਨ ਡੇ ਨਾਲ ਆਪਾਂ।
ਚਲੋ ਪੱਖੋਂ ਮੁਸ਼ਕਲ ਹੈ।
ਨਹੀਂ, ਸਾਂਭ ਸੰਭਾਲ ਤੇ ਠੀਕ ਹੀ ਹੈ, ਬਸ ਥੋੜਾ ਪੱਕਾ ਪੁੱਕਾ ਹੋਏ ਤਾਂ ਥੋੜੀ ਇਹ ਪ੍ਰੋਬਲਮ ਸਾਨੂੰ ਹੈਗੀ ਇੱਥੇ। ਤੇ ਠੰਡ ਕਰਕੇ ਥੋੜਾ ਬਚਾਅ ਹੋਏ ਜਾਂ ਪੱਕਾ ਹੋਏ, ਥੱਲੋਂ ਫਰਸ਼ ਪੱਕਾ ਹੋਏ, ਮਿੱਟੀ ਮੁੱਟੀ ਦੀ ਪ੍ਰੋਬਲਮ ਆਉਂਦੀ ਹੈ।